ਵਾਲੀ ਪਿਛਲੀ ਵਾਰੀ ਵੀ ਆਪਾਂ ਹੜ੍ਹਾਂ ਨਾਲ ਮਰੇ ਆ, ਉਦੋਂ ਇੱਕ ਸਾਲ ਪਹਿਲਾਂ ਵੀ ਆਪਾਂ ਹੜ੍ਹਾਂ ਨਾਲ ਮਰੇ ਆ। ਤੇ ਜਿਹੜੀ BBMB ਦੀ ਵੈਬਸਾਈਟ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਵੈਬਸਾਈਟ ਹੈ, ਉਹਦੇ ਕੋਈ ਅੰਕੜੇ ਹੀ ਨਹੀਂ ਵੀ ਕਿੰਨਾ ਪਾਣੀ ਵੱਧ ਗਿਆ, ਕਿੰਨਾ ਪੱਧਰ ਉੱਚਾ ਹੋ ਗਿਆ, ਨੀਵਾਂ ਹੋ ਗਿਆ, ਕਿੰਨਾ ਪਾਣੀ ਛੱਡਿਆ ਜਾ, ਅੰਕੜੇ ਲੁਕੋਤੇ। ਤੇ ਪੰਜਾਬ ਸਰਕਾਰ ਦਾ ਉਧਰ ਨੂੰ ਕੋਈ ਧਿਆਨ ਨਹੀਂ ਵੀ BBMB ਦੇ ਕੋਲੋਂ ਇਹ ਅੰਕੜੇ ਪੁੱਛੇ ਜਾਣ, ਇਹ ਰਿਪੋਰਟ ਲਈ ਜਾਵੇ, ਦੱਸੋ ਭਾਈ ਕਿੰਨਾ ਪਾਣੀ ਹੈ ਡੈਮ 'ਚ, ਹੁਣ ਕਿੰਨਾ ਛੱਡ ਰਹੇ ਆ। ਉਹ ਪਿਛਲੇ ਵਾਰੀ ਵੀ ਪਾਣੀ ਇਕੱਠਾ ਕਰ ਲਿਆ ਤੇ ਵੱਧ ਪਾਣੀ ਇਕੱਠਾ ਹੋ ਗਿਆ, ਪਾਣੀ ਇਕੱਠਾ ਛੱਡਤਾ, ਪੰਜਾਬ ਨੂੰ ਮਾਰਤਾ। ਉਹ ਐਤਕੀ ਵੀ ਹਾਲਾਤ ਉਹੀ ਬਣਨੇ ਆ। ਹੁਣ ਪਾਣੀ ਕਿਉਂ ਨਹੀਂ ਛੱਡਦੇ ਬਈ? ਹੁਣ ਥੋੜਾ ਥੋੜਾ ਪਾਣੀ ਕਰਕੇ ਛੱਡਣ, ਪਿੱਛੇ ਇੰਨਾ ਮੀਂਹ ਪਈ ਜਾਂਦਾ ਹੈ, ਤਾਂ ਹੌਲੀ ਹੌਲੀ ਪਾਣੀ ਆਪੇ ਗਾਹਾਂ ਲੰਘ ਜੇ ਉਦੋਂ। ਸੋ ਮੈਂ ਸਰਦਾਰ ਸਰਬਜੀਤ ਸਿੰਘ ਜੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਜ਼ਰੂਰ ਇਹ ਉੱਥੇ ਪਾਰਲੀਮੈਂਟ 'ਚ ਇਹ ਮੁੱਦਾ, ਪਾਣੀ ਦਾ ਮੁੱਦਾ ਬੜਾ ਗੰਭੀਰ ਮੁੱਦਾ, ਆਹ ਮੁੱਦਾ ਵੀ ਉਠਾਈਏ ਜ਼ਰੂਰ ਆ ਵੀ ਤੁਸੀਂ ਜਿਹੜਾ ਸਾਡਾ ਪਾਣੀ ਲੁੱਟ ਕੇ ਲਿਜਾ ਰਹੇ ਹੋ, ਇਹ ਕਿਹੜੇ ਕਾਨੂੰਨ ਤਹਿਤ ਲਿਜਾ ਰਹੇ ਹੋ ਤੁਸੀਂ ਜਿਹੜਾ ਸਾਡਾ ਪਾਣੀ ਖੋਹ। ਇੰਨੀ ਕੁ ਮੇਰੀ ਬੇਨਤੀ ਹੈ। ਸਾਰੀ ਸੰਗਤ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ, ਕੈਂਸਰ ਰੋਕੂ ਸੇਵਾ ਸੁਸਾਇਟੀ ਦਾ ਧੰਨਵਾਦ। ਆਪਣੇ ਕੋਲੇ ਫਰੀਦਕੋਟ ਦੇ ਐਮਪੀ ਸਾਹਿਬ ਆਏ ਆ, ਇਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਹੁਣ ਸ਼ਾਇਦ ਮੈਨੂੰ ਲੱਗਦਾ ਸੈਸ਼ਨ ਚੱਲਣਾ ਮਾਨਸੂਨ ਵਾਲਾ, ਪਤਾ ਨਹੀਂ ਚੱਲ ਹਟਿਆ ਜਾਂ ਜਿਹੜਾ ਵੀ ਸੈਸ਼ਨ ਆਊਗਾ ਚੱਲਣਾ, ਇਹ ਮੁੱਦਾ ਪਹਿਲ ਦੇ ਆਧਾਰ ਤੇ ਜ਼ਰੂਰ ਉਠਾਇਓ ਵੀ ਪੰਜਾਬ ਨੂੰ ਤੁਸੀਂ ਇਸ ਅੱਤਵਾਦ ਨਾਲ ਮਾਰ ਰਹੇ ਹੋ, ਇਸ ਜਿਹੜਾ ਪਾਣੀ 'ਚ ਜ਼ਹਿਰਾਂ ਪਾ ਕੇ ਮਾਰ ਰਹੇ ਹੋ। ਦੇਖੋ, ਜਦੋਂ ਇਹਨਾਂ ਨੂੰ ਪਤਾ ਵੀ ਇਹ ਕੌਮ ਕਿਸੇ ਲੋਟ ਠੀਕ ਨਹੀਂ, ਆਪਣੇ ਕੋਲ ਲੋਟ ਨਹੀਂ ਆਈ ਇਹ। ਇੱਕ ਬਠਿੰਡੇ ਕੋ ਮਾਨਸਾ ਐ ਚਾਰ ਚੁਫੇਰੇ ਲਾਮਬੰਦੀ ਕਰਕੇ, ਜੇ ਹੁਣ ਆਪਾਂ ਉਹ ਗੱਲ ਬਾਈ ਨੇ ਕਹੀ ਜਿਵੇਂ ਵੀ ਜੇ 500-700 ਬੰਦਾ ਜਾਂ 1000 ਬੰਦਾ ਸੋਚ ਖੜ ਜਾ ਭਾਈ, ਤੂੰ ਰੁੱਖ ਵੱਢਣ ਲੱਗਿਆ, ਲਿਆ ਪਹਿਲਾਂ ਆਰੀ ਲਿਆ, ਤੇਰੀ ਲੱਤ ਤੇ ਚਲਾ ਕੇ ਦੇਣੇ ਆ, ਤੇਰੀ ਬਾਂਹ ਤੇ ਚਲਾ ਕੇ ਦੇਣੇ ਆ, ਤੂੰ ਦੇ ਤੈਨੂੰ ਕਿੰਨੀ ਤਕਲੀਫ ਹੁੰਦੀ ਹੈ। ਜਿਹੜਾ ਬੰਦਾ ਕੋਈ ਪਾਣੀ 'ਚ ਗੰਦ ਪਾਉਂਦਾ, ਉਹਨੂੰ ਕਹ ਲੈ ਭਾਈ ਆਹ ਗੰਦ ਪਹਿਲਾਂ ਤੂੰ ਖਾ ਲਾ, ਜਾਂ ਪਾਣੀ ਦੇ ਵਿੱਚੋਂ ਘੁੱਟ ਤੈਨੂੰ ਪਿਆ ਦਿੰਦੇ ਆ ਭਰ ਕੇ, ਫੇਰ ਇਹ ਲੋਕ ਲੋਟ ਆਉਣਗੇ। ਮੇਰਾ ਵੀਰੇ ਇੰਨੀ ਬੇਨਤੀਆਂ ਮੇਰੀਆਂ, ਹਰ ਬੰਦਾ ਆਪਣੀ ਜ਼ਿੰਮੇਵਾਰੀ ਨੂੰ ਸਮਝੋ। ਇਹ ਨਾ ਸੋਚਿਆ ਯਾਰ ਮੈਂ ਇਕੱਲਾ ਹੀ ਕਰ ਦੂੰ, ਤੁਸੀਂ ਇਕੱਲੇ ਹੀ ਖੜ ਕੇ ਬਹੁਤ ਆ। ਸੋ ਇੱਕ ਇੰਨੀ ਕੁ ਮੇਰੀ ਹੁਣ ਬੇਨਤੀ ਹੈ ਵੀ ਆਪਾਂ ਇੱਥੇ ਹੁਣ ਕਮੇਟੀ ਬਣਾ ਲਈਏ, ਜਿਹੜੀ ਵੀ ਕਮੇਟੀ ਆਪਣੀ ਗਾਹਾਂ ਫਰੀਦਕੋਟ 'ਚ ਕੰਮ ਕਰੇ ਤੇ ਉਹ ਆਪਾਂ ਸਾਰੇ ਇੱਕੋ ਜਿਹੇ ਹਾਂ, ਕੋਈ ਇੱਥੇ ਅੱਗੇ ਪਿੱਛੇ ਨਹੀਂ ਹੈਗਾ ਵੀ ਉਹ ਅੱਗੇ। ਸਾਰੇ ਇਕੱਠੇ ਹੋ ਕੇ ਹੁਣ 10 ਕੁ ਮਿੰਟ ਆਪਾਂ ਇੱਥੇ ਲਾਵਾਂਗੇ।
ਸਪੀਕਰ ਸਾਹਿਬ ਨਾਲ ਉਹਦੀ ਸਾਂਝ ਸੀ, ਪਹਿਲਾਂ ਇਕੱਠੇ ਸੀ, ਉਹ ਅਮਰੀਕਾ ਪਰਿਵਾਰ ਸਮੇਤ ਸੈੱਟ ਹੋ ਗਿਆ। ਜਿਹੜਾ ਮਸਲਾ ਭਾਈ ਲੱਖਾ ਸਿਧਾਣਾ ਜੀ ਬੈਠੇ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿੰਦਾ, ਮੈਨੂੰ ਫੋਨ ਆਇਆ, ਉਹ ਕਹਿੰਦਾ ਮਸਲਾ ਉਠਾਓ ਤੁਸੀਂ।
ਉੱਥੇ ਮੈਨੂੰ ਉਹਨੇ ਉੱਤੇ ਉਸ ਦਿਨ ਵੀ ਕਿਹਾ, ਕਹਿੰਦਾ ਮੈਡੀਕਲ ਦਾ ਮਸਲਾ ਵੀ ਚੱਕੋ ਯਾਰ, ਵੀ ਇਹ ਵੀ ਆਂਦਾ ਉਹਨਾਂ ਦੇ ਨਾਲ ਹੀ ਚਿੰਤਤ ਆ। ਤੇ ਆਪਾਂ ਨੂੰ ਐਵੇਂ ਕਿਸੇ ਤੇ ਉਂਗਲਾਂ ਨਹੀਂ ਉਠਾਉਣੀਆਂ ਚਾਹੀਦੀਆਂ। ਕੁਝ ਬੰਦੇ ਫੇਸਬੁੱਕ ਤੇ ਬੈਠੇ ਤੇ ਬਹੁਤ ਸਾਰੇ ਚੇਅਰਮੈਨ ਸਾਹਿਬ ਬੈਠੇ ਬਲਜਿੰਦਰ ਸਿੰਘ ਜੀ, ਜਿੰਨੇ ਵੀ ਵੀਰ ਆਏ ਆ ਸਾਰਿਆਂ ਦਾ ਧੰਨਵਾਦ। ਅਤੇ ਮੈਂ ਬੇਨਤੀ ਕਰਨ ਜਾਂਦੇ ਆ ਸੱਥਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸਮਝਾਈਏ, ਇੱਕ ਪ੍ਰੋਗਰਾਮ ਉਲੀਕੀਏ ਜਿਵੇਂ ਫਰੀਦਕੋਟ ਹਲਕੇ ਦਾ, ਇਸੇ ਤਰ੍ਹਾਂ ਮੋਗੇ ਜ਼ਿਲ੍ਹੇ ਦਾ, ਜਿਵੇਂ ਵੱਖ ਵੱਖ ਕੋਟਕਪੂਰਾ ਹਲਕਾ, ਉਹਨਾਂ ਹਲਕਿਆਂ ਦੇ ਵਿੱਚ 15 ਸਤੰਬਰ ਤੋਂ 15 ਅਗਸਤ।
ਵਿਸ਼ਵ ਪ੍ਰਸਿੱਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਜਿਹੜੇ 2.5 ਸਾਲ ਪਹਿਲਾਂ ਜਿਹੜੇ ਲੋਕ ਚਿੰਤਤ ਸੀਗੇ, 2.5 ਸਾਲ ਬਾਅਦ ਸਰਕਾਰ ਬਣਨ ਤੋਂ ਬਾਅਦ ਵੀ ਅੱਜ ਉਹੀ ਚਿੰਤਤ ਲੋਕ ਇੱਥੇ ਗੁਰਦੁਆਰਾ ਸਾਹਿਬ ਆਏ ਆ ਤੇ ਬੈਠੇ ਆ। ਜੇ ਆਪਾਂ ਗੱਲ ਕਰ ਲਈਏ ਕਿ 2.5 ਸਾਲ ਪਹਿਲਾਂ ਬਹੁਤ ਸਾਰੇ ਜਿਹੜੇ ਲੀਡਰ ਆ, ਜਾਂ ਆਪਾਂ ਕਹਿ ਲਈਏ ਕਿ ਫਰੀਦਕੋਟ ਦੇ ਕੁਲਤਾਰ, ਕੋਟਕਪੂਰੇ ਦੇ ਕੁਲਤਾਰ ਸਿੰਘ ਸੰਧਵਾਂ, ਫਰੀਦਕੋਟ ਦੇ ਗੁਰਦਿੱਤ ਸਿੰਘ ਸੇਖੋਂ, ਇਹ ਜਿਹੜੇ ਲੀਡਰ ਆ, ਇਹ ਦੋ ਮੇਨ ਲੀਡਰ ਸੀਗੇ ਇੱਥੇ ਜਿਹੜੇ ਪਾਣੀ ਦੀ ਗੱਲ ਕਰਦੇ ਹੁੰਦੇ ਸੀ। ਨਹਿਰਾਂ ਦੇ ਉੱਤੇ ਜਾ ਕੇ ਪੌੜੀਆਂ ਦੇ ਉੱਤੇ ਫੋਟੋ ਖਿਚਾ ਕੇ ਕਹਿੰਦੇ ਹੁੰਦੇ ਸੀ ਪਾਣੀ ਬਹੁਤ ਗੰਦਲਾ ਹੋ ਗਿਆ। ਜਦੋਂ ਹੀ ਸੱਤਾ ਦੇ ਵਿੱਚ ਆਏ ਤੇ ਉਸੇ ਨਹਿਰ ਦੇ ਉੱਤੋਂ ਦੀ ਲੰਘਦੇ ਦੇਖੇ ਆ, ਉਸੇ ਨਹਿਰ ਤੇ ਕਦੇ ਦੁਬਾਰਾ ਨਹੀਂ ਆਏ। 20 ਕੁ ਦਿਨ ਬਾਅਦ ਮੀਟਿੰਗ ਹੋ ਜਾਂਦੀ ਹੁੰਦੀ ਸੀ ਜਦੋਂ ਸਰਕਾਰ ਨਹੀਂ ਹੁੰਦੀ ਸੀ। ਤੇ ਕੁਝ ਕੁ ਲੋਕ ਇੱਥੇ ਜਿਹੜੇ ਬੈਠੇ ਹੋਏ ਆ, ਉਹ ਲੋਕ ਉਦੋਂ ਵੀ ਕੁਲਤਾਰ ਸਿੰਘ ਸੰਧਵਾਂ ਨੂੰ ਮੰਗ ਪੱਤਰ ਦਿੰਦੇ ਸੀ ਤੇ ਅੱਜ ਵੀ ਉਹ ਲੋਕ ਆ ਜਿਹੜੇ ਕੁਲਤਾਰ ਸਿੰਘ ਸੰਧਵਾਂ ਨੂੰ ਹੀ ਮੰਗ ਪੱਤਰ ਦੇ ਰਹੇ ਆ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਇਹ ਫਾਰਮੈਲਿਟੀ ਪੂਰੀ ਕਰਨੀ ਛੱਡ ਦਿਓ। ਤੁਸੀਂ 2.5 ਸਾਲ ਪਹਿਲਾਂ ਵੀ ਇੱਥੇ ਬੈਠੇ ਸੀ ਮੀਟਿੰਗਾਂ ਦੇ ਵਿੱਚ, ਤੁਸੀਂ 2.5 ਸਾਲ ਬਾਅਦ ਵੀ ਇਸੇ ਮੀਟਿੰਗਾਂ ਦੇ ਵਿੱਚ ਬੈਠੇ ਆ। ਥੱਕ ਹਾਰ ਕੇ ਤੁਹਾਨੂੰ ਕੀ ਕਰਨਾ ਪਿਆ? ਥੱਕ ਹਾਰ ਕੇ ਤੁਹਾਨੂੰ ਐਲਾਨ ਕਰਨਾ ਪਿਆ ਕਿ ਬੁੱਢੇ ਨਾਲੇ ਦੇ ਦਰਿਆ ਨੂੰ ਅਸੀਂ ਬੰਨ੍ਹ ਮਾਰਾਂਗੇ। ਹੋਰ ਕੋਈ ਹੱਲ ਨਹੀਂ ਨਾ ਨਿਕਲਿਆ। ਅੱਜ ਫੇਰ ਕੁਲਤਾਰ ਸਿੰਘ ਸੰਧਵਾਂ ਕੋਲੇ ਥੋੜੇ ਦਿਨ ਪਹਿਲਾਂ ਫੇਰ ਮੰਗ ਪੱਤਰ ਦਿੱਤਾ। ਮਤਲਬ ਕੀ ਯਾਰ, ਆਪਾਂ ਮੰਗ ਪੱਤਰ ਹੀ ਦਿੰਦੇ ਰਵਾਂਗੇ? ਜੇ ਹੁਣ ਆਹ ਜਿਹੜਾ ਮਸਲਾ ਇਹਨਾਂ ਨੇ ਕ੍ਰੀਏਟ ਕੀਤਾ, ਜਿਹੜਾ ਮਸਲਾ ਕ੍ਰੀਏਟ ਹੋਇਆ, ਜੇ ਲੋਕ ਲਹਿਰ ਨਹੀਂ ਬਣਦੀ ਤਾਂ ਫੇਰ ਸਰਕਾਰ ਜਿਹੜੀ ਆ ਉਹ ਗੱਲ ਸੁਣੂਗੀ। ਜੇ ਲੋਕ ਲਹਿਰ ਨਹੀਂ ਬਣਦੀ ਤਾਂ ਸਰਕਾਰ ਨੇ ਮਸਲਾ ਹੱਲ ਨਹੀਂ ਕਰਨਾ, ਸਰਕਾਰ ਨੇ ਨਹੀਂ ਸੁਣਨਾ। 2.5 ਸਾਲ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ, ਸਰਕਾਰ ਆਉਣ ਤੋਂ ਬਾਅਦ ਵੀ ਇਹੀ ਗੱਲ ਕਹਿੰਦੇ ਆ। ਭਗਵੰਤ ਮਾਨ ਬੋਤਲਾਂ ਜਿਹੀਆਂ ਲੈ ਕੇ ਤੁਰਿਆ ਫਿਰਦਾ ਹੁੰਦਾ ਸੀਗਾ ਪਹਿਲਾਂ, ਜਦੋਂ ਸਰਕਾਰ ਨਹੀਂ ਹੁੰਦੀ ਸੀ। ਇਹੀ ਲੋਕ ਸਾਰੇ ਬੋਤਲਾਂ ਲੈ ਕੇ ਤੁਰੇ ਫਿਰਦੇ ਹੁੰਦੇ ਸੀ ਕਿ ਪਾਣੀ ਦੇਖੋ ਜੀ ਬਹੁਤ ਗੰਦਲਾ ਹੋ ਗਿਆ। ਅੱਜ ਇਹਨਾਂ ਲੋਕਾਂ ਦੇ ਘਰਾਂ ਦੇ, ਲੀਡਰਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ, ਪਰ ਫਿਰ ਵੀ ਕੰਨ ਤੇ ਜੂੰ ਨਹੀਂ ਸਰਕਦੀ। ਕਿਉਂ ਨਹੀਂ ਜੂੰ ਸਰਕਦੀ? ਕਿਉਂਕਿ ਪੈਸਾ ਬੋਲਦਾ, ਪੈਸਾ ਆਈ ਬਾਹਲਾ ਜਾਂਦਾ। ਉਹ ਕਹਿੰਦੇ ਵੀ ਸਾਡਾ ਫੰਡ ਆ ਜਿਹੜਾ, ਉਹ ਸਾਨੂੰ ਫੰਡ ਹੀ ਇਹ ਦੇ ਰਹੇ ਆ। ਕਾਰਪੋਰੇਟ ਘਰਾਣੇ, ਫੈਕਟਰੀਆਂ ਹੀ ਸਾਨੂੰ ਫੰਡ ਦੇ ਰਹੀਆਂ। ਦਰਿਆ ਜਿਹੜਾ, ਦਰਿਆ ਦੇ ਵਿੱਚ ਉਹ ਆਂਹਦੇ ਬਾਈ ਜੀ ਆਂਹਦੇ ਚਮਚਾ ਨਹੀਂ ਛੱਡ ਸਕਦੇ ਹੈਂ, ਤੇ ਫਿਰ ਇੰਨੀਆਂ ਵੱਡੀਆਂ ਜਿਹੜੀਆਂ ਪਾਈਪਾਂ ਲਾ ਲਾ ਕੇ ਸ਼ਰੇਆਮ ਸਿੱਟੀ ਕਿਵੇਂ ਜਾਂਦੇ? ਬਈ ਪੈਸੇ ਦੀ ਖੇਡ ਆ ਸਾਰੀ, ਸਾਰਾ ਕਮਿਸ਼ਨ ਬੇਸ ਕੰਮ ਆ, ਸਾਰਾ ਕਮਿਸ਼ਨ ਜਾਂਦਾ, ਫਿਰ ਕਿਤੇ ਜਾ ਕੇ ਇਹ ਸਾਡਾ ਚੱਲੀ ਜਾਂਦਾ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਲੱਖੇ ਸਿਧਾਣੇ ਵੀਰ ਹੋਣਾਂ ਨੇ ਜਿਹੜਾ ਪ੍ਰੋਗਰਾਮ ਉਲੀਕਿਆ, ਉਹ ਪ੍ਰੋਗਰਾਮ ਸਿਰੇ ਚੜ੍ਹੇ ਤੇ ਸਾਰੀਆਂ ਜਥੇਬੰਦੀਆਂ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਇਸ ਦੇ ਵਿੱਚ ਹਿੱਸਾ ਲੈਣ। ਜੇ ਭਾਨੇ ਸਿੱਧੂ ਵਰਗੇ ਵਾਸਤੇ, ਨੌਜਵਾਨਾਂ ਵਾਸਤੇ ਐਡਾ ਵੱਡਾ ਇਕੱਠ ਹੋ ਸਕਦਾ ਤੇ ਇਹ ਤਾਂ ਮਸਲਾ ਹੀ ਆਪਦਾ, ਇਹ ਤਾਂ ਪਾਣੀਆਂ ਦਾ ਮਸਲਾ, ਜੇ ਆਪਾਂ ਕਹਿ ਲਈਏ ਕਿ ਕੌਮ ਦਾ ਮਸਲਾ। ਭਾਈ ਸਰਬਜੀਤ ਸਿੰਘ ਖਾਲਸਾ ਵਾਸਤੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਾਂ ਜਿੰਨੇ ਵੀ ਲੋਕ ਜੁੜੇ ਹੋਏ ਸੀ ਰਾਜਨੀਤਿਕ ਪਾਰਟੀਆਂ ਨਾਲ, ਸਾਰਿਆਂ ਨੇ ਉੱਪਰ ਉੱਠ ਕੇ ਰਾਜਨੀਤੀ ਤੋਂ ਵੋਟਾਂ ਪਾਈਆਂ। ਅੰਮ੍ਰਿਤਪਾਲ ਸਿੰਘ ਨੂੰ ਵੀ ਪਾਈਆਂ ਖਡੂਰ ਸਾਹਿਬ, ਉਹਨਾਂ ਨੂੰ ਵੀ ਜਿਤਾਤਾ। ਤੇ ਫਿਰ ਯਾਰ ਇਹ ਤਾਂ ਆਪਦਾ ਮਸਲਾ, ਇਸ ਮਸਲੇ ਤੇ ਕਿਉਂ ਨਹੀਂ ਫਿਰ ਆਪਾਂ ਇਕੱਠੇ ਹੋ ਸਕਦੇ? ਛੱਡ ਦਿਓ ਲੀਡਰਾਂ ਨੂੰ, ਛੱਡ ਦਿਓ ਲੀਡਰਾਂ ਨੂੰ, ਓਨਾ ਚਿਰ ਛੱਡ ਦਿਓ ਜਿੰਨਾ ਚਿਰ ਮਸਲਾ ਨਹੀਂ ਹੱਲ ਹੁੰਦਾ। ਫਿਰ ਫੜ ਲਿਓ ਪੂਛ ਉਹਨਾਂ ਦੀ ਜੇ ਫੜਨੀ ਆ।
ਕਿਸ ਤਰ੍ਹਾਂ ਦੀ ਰਣਨੀਤੀ ਉਲੀਕੀ ਜਾਊਗੀ ਆਉਣ ਵਾਲੇ ਟਾਈਮ 'ਚ?
ਦੇਖੋ, ਰਣਨੀਤੀ ਤਾਂ ਇਹੀ ਹੈ ਕਿ ਲੋਕ ਲਹਿਰ ਜਿਹੜੀ ਹੈ ਇਹਨੂੰ ਬਣਾਇਆ ਜਾਊਗਾ। ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਜਾ ਕੇ ਮੀਟਿੰਗਾਂ ਕਰ ਕਰਕੇ, ਜਿਵੇਂ ਅੱਜ ਇੱਥੇ ਹੋਈ, ਉਸ ਤੋਂ ਬਾਅਦ ਫਿਰੋਜ਼ਪੁਰ ਹੋਣੀ ਹੈ ਮੀਟਿੰਗ, ਮੋਗੇ ਹੋਣੀ ਹੈ, ਇਸ ਤੋਂ ਬਾਅਦ ਪਹਿਲਾਂ ਫਿਰੋਜ਼ਪੁਰ ਹੋਈ। ਮਸਲਾ ਇੱਥੇ ਇਹੀ ਆਉਂਦਾ ਕਿ ਆਪਾਂ ਸਾਰਿਆਂ ਨੂੰ ਇਕਜੁੱਟ ਕਰਕੇ, ਜਿਵੇਂ ਕਿਸਾਨੀ ਅੰਦੋਲਨ ਚੱਲਿਆ ਸੀ ਉਵੇਂ ਇਕਜੁੱਟ ਕਰਕੇ ਫੇਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜਾ ਉਹ ਰੂਸ ਮਾਰਚ ਰੱਖਿਆ ਜਾਊਗਾ, ਬਹੁਤ ਵੱਡਾ ਇਕੱਠ ਰੱਖਿਆ ਜਾਊਗਾ, ਉੱਥੇ ਸਾਰੇ ਸ਼ਮੂਲੀਅਤ ਕਰਨਗੇ। ਉਸ ਤੋਂ ਬਾਅਦ ਫਿਰ ਜਿਹੜਾ ਉਹ ਉਲੀਕਿਆ ਜਾਊਗਾ, ਕਿਉਂਕਿ 15 ਅਗਸਤ ਦਾ ਜਿਹੜਾ ਸਮਾਂ ਦਿੱਤਾ ਗਿਆ ਸਰਕਾਰ ਨੂੰ ਕਿ 15 ਅਗਸਤ ਨੂੰ ਸਰਕਾਰ ਵੱਲੋਂ ਜੇ ਕੋਈ ਐਕਸ਼ਨ ਲਿਆ ਜਾਂਦਾ ਤਾਂ ਠੀਕ ਹੈ, ਨਹੀਂ ਉਸ ਤੋਂ ਬਾਅਦ ਫਿਰ ਜਿਹੜਾ ਆਪਦਾ ਬੰਨ੍ਹ ਮਾਰਨ ਵਾਲਾ ਸਿਸਟਮ ਉਹ ਡੇਟ ਜਿਹੜੀ ਆ।
ਹਾਂਜੀ ਬਾਈ ਜੀ, ਅੱਜ ਜੋ ਇੱਥੇ ਫਰੀਦਕੋਟ ਇੱਥੇ ਕਾਲੇ ਪਾਣੀ ਸਾਂਝ ਪ੍ਰੋਗਰਾਮ ਰੱਖਿਆ ਗਿਆ, ਤੁਸੀਂ ਇੱਥੇ ਪਹੁੰਚੇ ਹੋ।
ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਮੀਟਿੰਗਾਂ ਕਰ ਰਹੇ ਹਾਂ। ਲੁਧਿਆਣੇ ਤੋਂ ਬਾਅਦ ਅਸੀਂ ਬਰਨਾਲਾ, ਮੋਗਾ, ਅੱਜ ਫਿਰੋਜ਼ਪੁਰ, ਫਰੀਦਕੋਟ ਆਏ ਹਾਂ। ਲੋਕਾਂ ਨੂੰ ਜਗਾਉਣ ਲਈ ਵੀ, ਲੋਕਾਂ ਨੂੰ ਲਾਮਬੰਦ ਕਰਨ ਲਈ ਕਿ ਜਿਹੜਾ 15 ਅਗਸਤ ਨੂੰ ਵੱਡਾ ਇਕੱਠ ਰੱਖਿਆ ਗਿਆ ਲੁਧਿਆਣੇ ਮਾਰਚ ਦਾ ਤੇ 15 ਸਤੰਬਰ ਤੱਕ ਜਿਹੜਾ ਬੰਨ ਮਾਰਨ ਦਾ ਅਸੀਂ ਬੁੱਢੇ ਦਰਿਆ 'ਚ ਰੱਖਿਆ। ਸ਼ੌਂਕ ਨਹੀਂ ਸਾਨੂੰ ਕੋਈ ਅਸੀਂ ਬੰਨ ਮਾਰਦੇ ਫਿਰੀਏ, ਪਰ ਅਸੀਂ ਮਜਬੂਰ ਹੋ ਕੇ, ਕਿਉਂਕਿ ਅਸੀਂ ਉਹ ਜ਼ਹਿਰਾਂ ਪੀ ਕੇ ਮਰ ਰਹੇ ਹਾਂ, ਸਾਡੇ ਜਵਾਕ ਮਰ ਰਹੇ ਆ, ਸਾਡੇ ਪੰਛੀ ਪਸ਼ੂ ਮਰ ਰਹੇ ਆ, ਸਾਡੀ ਧਰਤੀ ਮਰ ਰਹੀ ਹੈ ਉਹ ਪਾਣੀ ਦੇ ਨਾਲ। ਜਿੰਨੀ ਜ਼ਹਿਰ, ਜਿੰਨੀ ਡਾਈਂਗ ਫੈਕਟਰੀਆਂ ਜਿਹੜੀਆਂ ਲੁਧਿਆਣੇ ਦੇ ਵਿੱਚ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾਈ ਜਾ ਰਹੀ ਹੈ, ਉਹ ਜ਼ਹਿਰ ਉਹਨੂੰ ਲੈ ਕੇ ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਪਹੁੰਚੇ ਹਾਂ ਲੋਕਾਂ ਨੂੰ ਜਗਾਉਣ ਦੇ ਲਈ ਵੀ ਆਓ ਉੱਠ ਕੇ ਆਪਾਂ ਇਹ ਪਾਣੀ ਬੰਦ ਕਰੀਏ। ਹੁਣ ਤੁਸੀਂ ਦੇਖੋ ਕਿ ਲਗਾਤਾਰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਲਗਾਤਾਰ ਪੜਤਾਲ ਹੋ ਰਹੀ ਹੈ, ਜਾਂਚਾਂ ਹੋ ਰਹੀਆਂ ਨੇ, ਉਹਨਾਂ ਰਿਪੋਰਟਾਂ ਦੇ ਜਿਹੜੇ ਮਤਲਬ ਕਿ ਸਾਡੇ ਸਾਹਮਣੇ ਨਤੀਜੇ ਆ ਰਹੇ ਨੇ ਬੜੇ ਚਿੰਤਾਜਨਕ ਨੇ ਤੇ ਬੜੇ ਲੂੰ ਕੰਡੇ ਖੜੇ ਕਰ ਦੇਣ ਵਾਲੇ ਉਹ ਅੰਕੜੇ ਨੇ ਵੀ ਇੱਥੋਂ ਤੱਕ ਕਿਹਾ ਜਾ ਰਿਹਾ ਵੀ ਜਿਹੜੇ ਤੁਹਾਡੇ ਆਉਣ ਵਾਲੇ ਪਹਿਲਾਂ ਤਾਂ ਬੱਚੇ ਨਹੀਂ ਪੈਦਾ ਹੋਣੇ, ਇਹ ਪਾਣੀ ਪੀ ਰਹੇ ਆ ਜਿਹੜਾ ਅਸੀਂ। ਜੇ ਮਾੜਾ ਮੋਟਾ ਕੋਈ ਬੱਚਾ ਪੈਦਾ ਵੀ ਹੋਊਗਾ ਕੋਈ ਦਵਾਈ ਲੈ ਕੇ, ਤਾਂ ਉਹ ਕਿਸੇ ਬਿਮਾਰੀ ਨਾਲ ਪੀੜਤ ਹੋਊਗਾ, ਚਾਹੇ ਉਹ ਕੈਂਸਰ ਨਾਲ ਹੋਵੇ, ਚਾਹੇ ਕਾਲਾ ਪੀਲੀਆ ਹੋਵੇ, ਚਾਹੇ ਕੋਈ ਹੱਡੀਆਂ ਦਾ ਰੋਗ ਹੋਵੇ। ਸਹੀ ਸਲਾਮਤ ਸਾਡੇ ਜਵਾਕ ਨਹੀਂ ਪੈਦਾ ਹੋਣੇ। 6-6 ਮਹੀਨਿਆਂ ਦੇ ਬੱਚਿਆਂ ਦੀਆਂ ਕਿਡਨੀਆਂ ਉੱਡ ਰਹੀਆਂ ਨੇ, ਸਾਲ ਸਾਲ ਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ, ਕਾਲੇ ਪੀਲੀਏ ਹੋ ਰਹੇ ਨੇ, ਹਸਪਤਾਲ ਭਰੇ ਪਏ ਆ। ਇਹ ਉਹ ਪਾਣੀ ਦੀ ਬਦੌਲਤ ਆ ਜਿਹੜਾ ਲਗਾਤਾਰ ਪਿਛਲੇ 35-40 ਸਾਲ ਤੋਂ ਅਸੀਂ ਇਹਨਾਂ ਦਰਿਆਵਾਂ 'ਚ ਪਾਇਆ ਜਾ ਰਿਹਾ ਤੇ ਅਸੀਂ ਉਹ ਪਾਣੀ ਪੀ ਰਹੇ ਹਾਂ। ਹਰ ਵਾਰੀ ਸਰਕਾਰਾਂ ਬਣਦੀਆਂ ਨੇ ਇਹਨੂੰ ਮੁੱਦਾ ਬਣਾ ਕੇ ਕਿ ਅਸੀਂ ਇਹ ਬੁੱਢੇ ਦਰਿਆ ਦਾ ਪਾਣੀ ਸਤਲੁਜ 'ਚ ਨਹੀਂ ਪੈਣ ਦੇਵਾਂਗੇ, ਅਸੀਂ ਲੋਕਾਂ ਨੂੰ ਸਾਫ਼ ਪਾਣੀ ਦੇਵਾਂਗੇ, ਅਸੀਂ ਉੱਥੇ ਪਲਾਂਟ ਲਾਵਾਂਗੇ, ਅਸੀਂ ਫੈਕਟਰੀਆਂ ਬੰਦ ਕਰ ਦਾਂਗੇ। ਆਹ ਸਰਕਾਰ ਵੀ ਕਦੇ ਉੱਥੇ ਬੜੇ ਵੀਡੀਓ ਬਣਾ ਬਣਾ ਪਾਉਂਦੇ ਸੀਗੇ, ਭਗਵੰਤ ਮਾਨ ਵਰਗੇ, ਕੁਲਤਾਰ ਸੰਧਵਾਂ ਵਰਗੇ ਹੋਰ ਲੀਡਰ, ਕਿਆ ਦੇਖੋ ਲੋਕਾਂ ਨੂੰ ਜ਼ਹਿਰ ਪਿਆਇਆ ਜਾ ਰਿਹਾ। ਅੱਜ ਇਹ ਵੀ ਚੁੱਪ ਕਰ ਗਏ। ਇਹ ਚੁੱਪ ਕਿਉਂ ਕਰਦੇ ਨੇ? ਮੋਟਾ ਚੜਾਵਾ ਚੜ੍ਹਦਾ, ਬਹੁਤ ਤਕੜੇ ਘਰਾਣੇ ਨੇ ਜਿਨ੍ਹਾਂ ਦੀਆਂ ਫੈਕਟਰੀਆਂ ਨੇ। ਹੁਣ ਐਵੇਂ ਥੋੜ੍ਹੀ ਰਾਜਾ ਵੜਿੰਗ ਪਾਰਲੀਮੈਂਟ 'ਚ ਜਾ ਕੇ ਇਹਨਾਂ ਦੇ ਹੱਕ 'ਚ ਬੋਲਦਾ ਵੀ ਡਾਈਂਗ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਹੁਣ ਇਸ ਕਰਕੇ ਇਹ ਜਿਹੜਾ ਸਾਰੀ ਚੁੱਪ ਹੋ ਜਾਂਦੇ ਨੇ, ਉਹ ਲੋਕ ਹੀ ਨੇ। ਠੀਕ ਹੈ, ਜੇ ਤੁਸੀਂ ਘਰਾਂ 'ਚ ਬੈਠ ਕੇ ਕੁੰਡੇ ਲਾ ਕੇ ਤੁਹਾਨੂੰ ਲੱਗਦਾ ਵੀ ਅਸੀਂ ਬਚ ਜਾਂਗੇ, ਕਿੱਥੋਂ ਬਚ ਜਾਓਗੇ? ਆਪਾਂ 24 ਘੰਟੇ ਪਾਣੀ ਵਰਤਦੇ ਹਾਂ, ਹਰ ਕੰਮ 'ਚ ਪਾਣੀ ਆ। ਆਟਾ ਗੁੰਨ੍ਹਣਾ, ਦਾਲਾਂ ਬਣਾਉਣੀਆਂ ਨੇ, ਪਾਣੀ ਵਰਤਦੇ ਹਾਂ, ਪੀਂਦੇ ਹਾਂ ਤਾਂ ਪਾਣੀ ਆ, ਪਸ਼ੂਆਂ ਨੂੰ ਪਿਆਉਂਦੇ ਹਾਂ ਤਾਂ ਪਾਣੀ ਆ, ਧਰਤੀ ਨੂੰ ਲਾਉਂਦੇ ਹਾਂ, ਫਸਲਾਂ ਨੂੰ ਲਾਉਂਦੇ ਹਾਂ, ਅਨਾਜ ਅਸੀਂ ਖਾਂਦੇ ਹਾਂ ਉਹ ਤਾਂ ਪਾਣੀ ਆ, ਸਬਜ਼ੀਆਂ ਦਾਲਾਂ ਨੂੰ ਲਾਉਣਾ ਤਾਂ ਪਾਣੀ ਆ। ਤਾਂ ਪਾਣੀ ਤੋਂ ਬਿਨਾਂ ਜੀਵਨ ਸੰਭਵ ਨਹੀਂ ਨਾ। ਇਸ ਕਰਕੇ ਇਹ ਪਾਣੀ ਸਾਡਾ ਧਰਤੀ ਇਹ ਇਕੱਲਾ ਦਰਿਆਵਾਂ 'ਚ ਨਹੀਂ ਪਾ ਰਹੀਆਂ ਜ਼ਹਿਰਾਂ, ਇਹ ਬੋਰ ਕਰਕੇ ਧਰਤੀ ਹੇਠਾਂ ਵੀ ਸਿੱਧਾ ਹੱਟੀ ਜਾ ਰਿਹਾ। ਜੀਰੇ ਹੀ ਹੋਇਆ ਸੀ। ਜੀਰੇ ਦੇ ਵਿੱਚ ਤੁਸੀਂ ਦੇਖੋ ਵੀ ਜਦੋਂ ਪਸ਼ੂਆਂ ਨੂੰ ਵੀ ਕੈਂਸਰ ਹੋ ਗਿਆ, ਬੰਦਿਆਂ ਨੂੰ ਵੀ ਕੈਂਸਰ ਹੋ ਗਿਆ, ਲੋਕ ਮਰਨ ਲੱਗ ਗਏ, ਪਸ਼ੂ ਮਰਨ ਲੱਗ ਗਏ, ਉਦੋਂ ਲੋਕ ਉੱਠ ਕੇ ਖੜੇ ਹੋਏ, ਸਮੁੱਚਾ ਪੰਜਾਬ ਜੀਰੇ ਆ ਕੇ ਖੜਿਆ, ਤਾਂ ਜਾ ਕੇ ਉਹ ਫੈਕਟਰੀ ਜਿਹੜੀ ਬੰਦ ਹੋਈ ਹੈ। ਤੁਸੀਂ ਕਮਾਲ ਦੀ ਗੱਲ ਦੇਖੋ, ਪ੍ਰਦੂਸ਼ਣ ਕੰਟਰੋਲ ਬੋਰਡ ਬਣਿਆ ਕਿ ਕਿਸੇ ਤਰ੍ਹਾਂ ਦਾ ਵੀ ਪ੍ਰਦੂਸ਼ਣ ਉਹਨੇ ਰੋਕਣਾ, ਉਹ ਹਵਾ 'ਚ ਹੁੰਦਾ, ਉਹ ਪਾਣੀ 'ਚ ਹੁੰਦਾ, ਉਹ ਧਰਤੀ 'ਚ ਹੁੰਦਾ। ਉਹ ਪ੍ਰਦੂਸ਼ਣ ਕੰਟਰੋਲ ਬੋਰਡ ਜੀਰਾ ਫੈਕਟਰੀ ਦੇ ਹੱਕ 'ਚ ਭੁਗਤਦਾ ਆ ਕੇ। ਤਾਂ ਅਸੀਂ ਕੀ ਤੋਂ ਉਮੀਦ ਰੱਖਾਂਗੇ ਕਿ ਸਾਡੇ ਲਈ ਕੌਣ ਬੋਲੂਗਾ? ਇਹ ਲੋਕਾਂ ਨੂੰ ਬੋਲਣਾ ਪੈਣਾ, ਲੋਕਾਂ ਨੂੰ ਉੱਠਣਾ ਪੈਣਾ। ਸੋ ਲੋਕਾਂ ਨੂੰ ਅਪੀਲ ਕਰਦੇ ਹਾਂ, ਇਹ ਪਾਣੀ ਦੇ ਨਾਲ ਮਰਨ ਦੇ ਨਾਲੋਂ ਚੰਗਾ ਕਿ ਉੱਠ ਕੇ ਅਸੀਂ ਘਰਾਂ ਤੋਂ ਬਾਹਰ ਨਿਕਲ ਕੇ ਲੜੀਏ ਤੇ ਇਹ ਆਪਾਂ ਪਾਣੀ ਰੋਕੀਏ। ਜੇ ਬਚਣਾ ਨਹੀਂ ਤੁਹਾਡਾ ਇੱਥੇ ਹਸਪਤਾਲ ਤਾਂ ਹੁਣੀ ਭਰੇ ਪਏ ਆ। ਤੁਸੀਂ ਦੇਖੋਗੇ ਛੋਟੇ ਵੱਡੇ ਸ਼ਹਿਰਾਂ ਦੇ ਵਿੱਚ ਰੋਜ਼ ਪੰਜ ਚਾਰ ਹਸਪਤਾਲ ਨਵੇਂ ਬਣਨੇ ਸ਼ੁਰੂ ਹੋ ਜਾਂਦੇ ਆ। ਅੱਛਾ, ਇਹ ਕੋਈ ਮਾਣ ਵਾਲੀ ਗੱਲ ਆ ਵੀ ਅਸੀਂ ਤੁਹਾਨੂੰ ਹਸਪਤਾਲ ਬਣਾ ਰਹੇ? ਸਰਕਾਰ ਕਹਿੰਦੀ ਜੀ ਕੈਂਸਰ ਹਸਪਤਾਲ ਬਣਾਤਾ ਜੀ, ਕੈਂਸਰ ਟ੍ਰੇਨ ਤੋਰਤੀ ਜੀ ਤੁਹਾਡੀ ਸਹੂਲਤ ਲਈ। ਉਹ ਕੈਂਸਰ ਹੁੰਦਾ ਕਿਉਂ? ਉਹ ਬੰਦ ਕਰੋ, ਜੜ੍ਹ ਨੂੰ ਬੰਦ ਕਰੋ, ਨਾ ਕਿ ਅਸੀਂ ਹਸਪਤਾਲ ਖੁੱਲ੍ਹ ਗਏ ਜਾਂ ਅਸੀਂ ਟ੍ਰੇਨਾਂ ਚਲਾਈਏ। ਸੋ ਇਸ ਕਰਕੇ ਸਾਨੂੰ ਅਪੀਲ ਆ ਲੋਕਾਂ ਨੂੰ ਕਿ ਯਾਰ ਮਸਲਾ ਇਹ ਇਕੱਲੇ ਦਾ ਨਹੀਂ ਹੈ, ਕਿਸੇ ਅਮੀਰ ਗਰੀਬ ਦਾ ਨਹੀਂ, ਕਿਸੇ ਖਾਸ ਧਰਮ ਫਿਰਕੇ ਦਾ ਨਹੀਂ ਹੈ, ਇਹ ਪਾਣੀ ਸਾਰਿਆਂ ਨੂੰ ਲੋੜ ਆ। ਉੱਠ ਕੇ ਆਪਾਂ ਇਹ ਪਾਣੀ ਨੂੰ ਰੋਕੀਏ।
ਕਿਸ ਤਰ੍ਹਾਂ ਦੀ ਰਣਨੀਤੀ ਉਲੀਕੀ ਗਈ ਹੈ?
15 ਅਗਸਤ ਨੂੰ ਵੱਡਾ ਇਕੱਠ ਰੱਖਿਆ, ਲੁਧਿਆਣੇ 'ਚ ਮਾਰਚ ਰੱਖਿਆ, ਕਾਲੇ ਪਾਣੀਆਂ ਦਾ ਮੋਰਚਾ ਸਾਡਾ ਨਾਂ ਆ, ਇਸ ਮੋਰਚੇ ਰੱਖਿਆ। ਉਹ ਕਾਲੇ ਪਾਣੀ ਜਦੋਂ ਸਾਡੇ ਜੁਝਾਰੂ ਯੋਧੇ ਅੰਗਰੇਜ਼ ਉਹਨਾਂ ਨੂੰ ਇੱਥੋਂ ਬੰਦੀ ਬਣਾ ਕੇ ਕਾਲੇ ਪਾਣੀ ਭੇਜ ਦਿੰਦੇ, ਉਹ ਸਜ਼ਾਵਾਂ ਭੁਗਤਦੇ ਸੀ। ਇਹ ਉਦੋਂ ਵੀ ਭੈੜੀ ਸਜ਼ਾ ਹੈ। ਉਹ ਸਾਨੂੰ ਉੱਥੇ ਲਿਜਾ ਕੇ ਕਾਲੇ ਪਾਣੀਆਂ 'ਚ ਮਾਰਿਆ, ਸਾਨੂੰ ਇੱਥੇ ਕਾਲੇ ਪਾਣੀ ਪਿਆ ਕੇ ਮਾਰ ਰਹੇ ਆ। 15 ਸਤੰਬਰ ਨੂੰ ਅਸੀਂ ਬੰਨ ਮਾਰਨ ਦਾ ਰੱਖਿਆ ਵੀ ਜੇ ਨਾ ਹੱਲ ਹੋਇਆ ਤਾਂ ਹਰ ਹਾਲ ਦੇ ਵਿੱਚ ਅਸੀਂ ਬੰਨ ਮਾਰਾਂਗੇ। ਲੋਕਾਂ ਨੂੰ ਅਪੀਲ ਕਰਦੇ ਹਾਂ, ਉੱਠ ਕੇ ਆਓ ਯਾਰ, ਮਸਲਾ ਸਾਰਿਆਂ ਨਾਲ ਜੁੜਿਆ ਹੋਇਆ।
ਵਾਹਿਗੁਰੂ ਜੀ ਕੀ
ਇਹਨਾਂ ਹੱਲ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਉਰੇ ਅਸੀਂ ਇਸੇ ਹੱਲ ਦੇ ਵਾਸਤੇ ਹੀ ਆਏ ਹਾਂ। ਜਿਹੜੀ ਸਮੱਸਿਆ ਹੈ, ਜਿਹੜਾ ਬੁੱਢੇ ਨਾਲੇ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਂਦਾ ਹੈ, ਜੋ ਕਿ ਇਹ ਮੇਨ ਕਾਰਨ ਹੈ ਮਾਲਵੇ ਬੈਲਟ ਦੇ ਵਿੱਚ ਬਿਮਾਰੀਆਂ ਦਾ, ਕਿਉਂਕਿ ਆਪਾਂ ਇਹੀ ਪਾਣੀ ਪੀਂਦੇ ਹਾਂ। ਇਹਨਾਂ ਨੇ ਅੱਜ ਅਸੀਂ ਉਰੇ ਮੀਟਿੰਗ ਬੁਲਾਈ ਸੀ, ਇਹਦੇ ਅਸੀਂ ਕਈ ਸੋਲਿਊਸ਼ਨ ਲੱਭੇ ਆ ਵੀ ਆਪਾਂ ਕੀ ਕਰ ਸਕਦੇ ਹਾਂ। ਤੇ ਆਪਾਂ ਹੁਣ ਮੈਂ ਦਿੱਲੀ ਜਾ ਕੇ ਫਿਰ ਮਿਨਿਸਟਰੀ ਦੇ ਵਿੱਚ ਗੱਲ ਕਰੂੰਗਾ, ਫਿਰ ਦੇਖਦੇ ਹਾਂ ਕੀ ਬਣਦਾ ਹੈ।
ਕਦੋਂ ਤੱਕ ਉਮੀਦ ਕੀਤੀ ਜਾ ਸਕਦੀ ਹੈ ਜੀ?
ਬਸ ਆਹ ਹੁਣ ਹੀ ਸੈਸ਼ਨ ਸ਼ੁਰੂ ਹੈ ਜੀ 22 ਤਰੀਕ ਤੋਂ, ਫਿਰ ਜਾ ਕੇ ਗੱਲ ਕਰਾਂਗੇ।
ਨਹੀਂ, ਇਹਨਾਂ ਨੇ 15 ਨੂੰ ਬੰਨ ਲਾਉਣ ਦਾ ਕੀਤਾ ਹੈ, 15 ਸਤੰਬਰ ਨੂੰ ਬੰਨ ਲਾਉਣਾ ਉੱਥੇ ਜਾ ਕੇ।
ਹਾਂਜੀ।
ਉਸ ਤੋਂ ਪਹਿਲਾਂ ਗੱਲ ਹੋ ਸਕਦੀ ਇੱਥੇ?
ਹਾਂ, ਉਸ ਤੋਂ ਪਹਿਲਾਂ ਗੱਲ ਕਰਾਂਗੇ ਜੀ, ਦੇਖਦੇ ਹਾਂ।
ਖਾਲਸਾ ਜੀ, ਅੱਜ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਪਹਿਲੀ ਵਾਰ ਪਹੁੰਚੇ ਹਾਂ ਤੁਸੀਂ, ਆਪਦੇ ਦਫ਼ਤਰ ਦੇ ਵਿੱਚ ਜੁਆਇਨ ਕੀਤੀ, ਸਟਾਫ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਕਹਿਣਾ ਚਾਹੋਗੇ?
ਬਸ ਵਧੀਆ, ਤੇ ਸੰਗਤ ਆਈ ਸੀ, ਬਹੁਤ ਆਏ ਸੀ ਤੇ ਉਹਨਾਂ ਦੀਆਂ ਜਿਹੜੀਆਂ ਮਸਲੇ ਆ ਉਹਨਾਂ ਦਾ ਹੱਲ ਕੀਤਾ ਅੱਜ ਲੋਕਾਂ ਦੀਆਂ ਪ੍ਰੋਬਲਮਸ ਦਾ।
ਕਿਹੜੇ ਕਿਹੜੇ ਮਸਲੇ ਲੋਕਾਂ ਨੇ ਉਠਾਏ, ਕਿਹੜੇ ਕਿਹੜੇ ਉਠਾਏ?
ਬਹੁਤ ਅਲੱਗ-ਅਲੱਗ ਹੁੰਦੇ ਆ ਜੀ, ਆਪਣੇ ਘਰੇਲੂ ਵੀ ਹੈ ਤੇ ਹੋਰ ਜਿਵੇਂ ਕਹਿ ਲਓ ਬਈ ਸਰਕਾਰ ਤੋਂ ਵੀ ਹੈ ਲੋਕਾਂ ਦੀਆਂ ਮੰਗਾਂ, ਬਹੁਤ ਕੁਝ ਹੈ ਜੀ।
ਕਿਸਾਨ ਵੀ ਵੱਡੀ ਗਿਣਤੀ 'ਚ ਪਹੁੰਚੇ।
ਆ ਕਿਸਾਨ ਵੀ ਆਏ ਆ, ਉਹਨਾਂ ਨੇ ਵੀ ਮੈਮੋਰੈਂਡਮ ਦਿੱਤਾ ਹੈ, ਉਹ ਸੈਂਟਰ 'ਚ ਦੇਣਾ ਹੈ ਗਵਰਨਮੈਂਟ ਨੂੰ।
ਅੱਜ ਸਰਕਾਰ ਨੂੰ ਮਿਲੇ?
ਰੇਲਵੇ ਦਾ ਵੀ ਹੈ, ਬਹੁਤ ਮਤਲਬ ਅਲੱਗ-ਅਲੱਗ ਮਸਲੇ ਆ ਜੀ।
ਇੱਕ ਦੂਜਾ, ਲੋਕਾਂ ਦਾ ਧੰਨਵਾਦੀ ਦੌਰਾ ਕਦੋਂ ਕਰਨ ਜਾ ਰਹੇ ਹੋ?
ਆ ਧੰਨਵਾਦੀ ਹੈ ਜੀ, ਹੁਣ ਕੱਲ੍ਹ ਤੋਂ ਧੰਨਵਾਦੀ ਹੈ ਜੀ ਸ਼ੁਰੂ ਪਿੰਡਾਂ 'ਚ।
ਪੂਰੇ 9 ਵਿਧਾਨ ਸਭਾ ਹਲਕੇ ਆ।
ਹਾਂਜੀ, ਇੱਕ ਇੱਕ ਦਿਨ ਦਵਾਂਗੇ।
ਸਾਰੇ ਪਿੰਡਾਂ 'ਚ।
ਹਾਂਜੀ, ਠੀਕ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।